ਆਪਾਂ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਝੂਠ ਬੋਲਦੇ ਆਂ। 31 ਦਸੰਬਰ ਨੂੰ ਮਹਾਰਾਜ ਨਵਾਂ ਸਾਲ ਚੜ੍ਹਿਆ, ਚੜ੍ਹਦਾ ਤਾਂ ਚੇਤ ਤੇ ਆ। ਅਸੀਂ ਝੂਠੀ ਅਰਦਾਸ ਵੀ ਕਰਦੇ ਨੇ, ਮਹਾਰਾਜ ਤੁਹਾਨੂੰ ਵੀ ਵਧਾਈ, ਸੰਗਤ ਜੀ ਤੁਹਾਨੂੰ ਵੀ ਵਧਾਈ, ਨਵਾਂ ਸਾਲ ਚੜ੍ਹਿਆ। ਨਵਾਂ ਸਾਲ ਪਤਾ ਕਿੱਦਣ ਆ? ਜਿੱਦਣ ਉਹ ਦਿਨ ਆਵੇ ਜਿੱਦਣ ਪਹਿਲੇ ਦਿਨ ਦੁਨੀਆ ਬਣੀ ਸੀ। ਉਹਦਾ ਕਿਹਨੂੰ ਪਤਾ ਆ? ਕੋਈ ਨਹੀਂ ਜਾਣਦਾ। ਵਾਰ ਕੀ ਸੀ, ਮਹੀਨਾ ਕਿਹੜਾ ਸੀ, ਦਿਨ ਕਿਹੜਾ ਸੀ, ਕਿਸੇ ਨੂੰ ਨਹੀਂ ਪਤਾ। ਜਿੱਦਣ ਇੱਕ ਚੇਤ ਹੁੰਦਾ, ਉਦਣ ਜਿਹੜੇ ਮੈਨੂੰ ਵਧਾਈ ਦਿੰਦੇ ਆ ਨਾ, ਉਹਨਾਂ ਨੂੰ ਮਿਲ ਕੇ ਮੈਨੂੰ ਖੁਸ਼ੀ ਹੁੰਦੀ ਆ। ਮੈਨੂੰ ਲੱਗਦਾ ਇਹ ਜਾਗਦੇ ਆ। ਜਿਹੜੇ 31 ਦਸੰਬਰ ਨੂੰ ਰੌਲਾ ਪਾਉਂਦੇ, ਮੈਨੂੰ ਲੱਗਦਾ ਸੁੱਤੇ ਆ ਇਹ। ਸਮਝ ਨਹੀਂ ਆਉਣ ਡਈ ਗੱਲ। ਤੇ ਖਾਲਸਾ ਜੀ, ਜੋ ਲਿਖਿਆ ਉਹ ਆਪਾਂ ਮੰਨਦੇ ਨਹੀਂ। ਆਪਾਂ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਝੂਠ ਬੋਲਦੇ ਆ। 31 ਦਸੰਬਰ ਨੂੰ ਮਹਾਰਾਜ ਨਵਾਂ ਸਾਲ ਚੜ੍ਹਿਆ, ਚੜ੍ਹਦਾ ਤਾਂ ਚੇਤ ਤੇ ਆ। ਅਸੀਂ ਝੂਠੀ ਅਰਦਾਸ ਵੀ ਕਰਦੇ ਨੇ, ਮਹਾਰਾਜ ਤੁਹਾਨੂੰ ਵੀ ਵਧਾਈ, ਸੰਗਤ ਜੀ ਤੁਹਾਨੂੰ ਵੀ ਵਧਾਈ, ਨਵਾਂ ਸਾਲ ਚੜ੍ਹਿਆ। ਨਵਾਂ ਸਾਲ ਪਤਾ ਕਿੱਦਣ ਆ? ਜਿੱਦਣ ਉਹ ਦਿਨ ਆਵੇ ਜਿੱਦਣ ਪਹਿਲੇ ਦਿਨ ਦੁਨੀਆ ਬਣੀ ਸੀ। ਉਹਦਾ ਕਿਹਨੂੰ ਪਤਾ ਆ? ਕੋਈ ਨਹੀਂ ਜਾਣਦਾ। ਵਾਰ ਕੀ ਸੀ, ਮਹੀਨਾ ਕਿਹੜਾ ਸੀ, ਦਿਨ ਕਿਹੜਾ ਸੀ, ਕਿਸੇ ਨੂੰ ਨਹੀਂ ਪਤਾ। ਜਿੱਦਣ ਇੱਕ ਚੇਤ ਹੁੰਦਾ, ਉਦਣ ਜਿਹੜੇ ਮੈਨੂੰ ਵਧਾਈ ਦਿੰਦੇ ਆ ਨਾ, ਉਹਨਾਂ ਨੂੰ ਮਿਲ ਕੇ ਮੈਨੂੰ ਖੁਸ਼ੀ ਹੁੰਦੀ ਆ। ਮੈਨੂੰ ਲੱਗਦਾ ਇਹ ਜਾਗਦੇ ਆ। ਜਿਹੜੇ 31 ਦਸੰਬਰ ਨੂੰ ਰੌਲਾ ਪਾਉਂਦੇ, ਮੈਨੂੰ ਲੱਗਦਾ ਸੁੱਤੇ ਆ ਇਹ। ਸਮਝ ਨਹੀਂ ਆਉਣ ਡਈ ਗੱਲ। ਤੇ ਖਾਲਸਾ ਜੀ, ਜੋ ਲਿਖਿਆ ਉਹ ਆਪਾਂ ਮੰਨਦੇ ਨਹੀਂ।